Welcome back in Rinku Motor Garage. ਅੱਜ ਇੱਕ ਨਵੀਂ ਪ੍ਰੋਬਲਮ ਨਾਲ ਫੇਸ ਹੋਏ ਸੀਗੇ। ਕਸਟਮਰ ਦੇ ਦੱਸਣ ਮੁਤਾਬਿਕ ਇਨੋਵਾ ਕਾਰ ਹੈ। ਕਸਟਮਰ ਦੇ ਦੱਸਣ ਮੁਤਾਬਕ ਇਹਦੇ ਵਿੱਚ ਕੀ ਸੀਗਾ, ਗੱਡੀ ਦੀ ਪਿਕਅਪ ਨਹੀਂ ਸੀਗੀ ਅਤੇ ਐਕਚੁਅਲ ਐਵਰੇਜ ਨਾਲੋਂ ਐਵਰੇਜ ਵੀ ਬਹੁਤ ਘੱਟ ਸੀਗੀ ਅਤੇ ਜਿਹੜੀ ਜੈਨੂਅਨ ਜਿਹੀ ਆਵਾਜ਼ ਹੁੰਦੀ ਹੈ ਗੱਡੀ ਦੇ ਇੰਜਨ ਦੀ, ਉਹ ਵੀ ਨਹੀਂ ਸੀਗੀ। ਦਬ ਮਤਲਬ ਦਬ ਕੇ ਚੱਲ ਰਹੀ ਸੀਗੀ, ਐਵਰੇਜ ਨਹੀਂ ਦੇ ਰਹੀ ਸੀਗੀ। ਫਸਟ ਆਫ ਆਲ ਆਪਾਂ ਨੇ ਇਹਦਾ ਈਜੀਆਰ ਵਾਲਵ ਚੈੱਕ ਕਰਿਆ। ਸਭ ਤੋਂ ਪਹਿਲਾ ਸਟੈਪ ਇਹਦਾ ਈਜੀਆਰ ਵਾਲਵ ਚੈੱਕ ਕਰਿਆ। ਜਿਹੜਾ ਇਹ ਵਾਲਵ ਸੀਗਾ ਥਰੋਟਲ ਬਾਡੀ ਵਾਲਾ, ਜਿੱਥੋਂ ਮੰਨ ਕੇ ਇਹ ਮੇਜ਼ਰ ਕਰਦਾ ਸੈਂਸਰ ਵੀ ਕਿੰਨੀ ਕੁ ਹਵਾ ਅੰਦਰ ਜਾ ਰਹੀ ਹੈ, ਉਹਦੇ ਮੁਤਾਬਕ ਡੀਜ਼ਲ ਕਿੰਨਾ ਕੁ ਜਾਣਾ ਚਾਹੀਦਾ। ਇਹ ਬਿਲਕੁਲ ਚੋਕ ਹੋਇਆ ਪਿਆ ਸੀਗਾ, ਬੰਦ ਹੋਇਆ ਪਿਆ ਸੀ, ਨਾ ਮਾਤਰ ਕੰਮ ਕਰ ਰਿਹਾ ਸੀਗਾ। ਹਾਲਤ ਬਹੁਤ ਬੁਰੀ ਸੀ ਇਹਦੀ। ਅਤੇ ਇਨਲੈਟ ਮੈਨੀਫੋਲਡ ਰਾਹੀਂ ਹਵਾ ਇਹਦੇ ਅੰਦਰ ਬਹੁਤ ਘੱਟ ਜਾ ਰਹੀ ਸੀਗੀ। ਉਹਦੇ ਕਾਰਨ ਗੱਡੀ ਦੀ ਜਿਹੜੀ ਆਵਾਜ਼ ਸੀ, ਐਕਚੁਅਲ ਆਵਾਜ਼, ਉਹ ਇੱਕ ਤਾਂ ਉਹ ਨਹੀਂ ਬਣ ਰਹੀ ਸੀਗੀ, ਐਵਰੇਜ ਬਿਲਕੁਲ ਡਾਊਨ ਸੀਗੀ। ਅਤੇ ਅੱਗੇ ਆਪਾਂ ਨੇ ਜਦੋਂ ਇਹਨੂੰ ਬਾਹਰ ਕੱਢ ਕੇ ਚੈੱਕ ਕਰਿਆ, ਚੈੱਕ ਕਰਨ ਦੇ ਪਤਾ ਆਪਾਂ ਨੂੰ ਇਹ ਪ੍ਰੋਬਲਮ ਦਾ ਮੰਨ ਲਓ ਸੋਲਿਊਸ਼ਨ ਮਿਲਿਆ ਵੀ ਜਿਹੜੇ ਪ੍ਰੋਪਰ ਵਰਕ ਹੀ ਨਹੀਂ ਕਰ ਰਿਹਾ ਸੀਗਾ ਇਹ। ਇਸ ਤਰ੍ਹਾਂ ਕਿਸੇ ਵੀ ਪਾਰਟ ਨੂੰ ਚੇਂਜ ਕਰਨ ਤੋਂ ਪਹਿਲਾਂ ਉਹਨੂੰ ਚੰਗੀ ਤਰ੍ਹਾਂ ਚੈੱਕ ਕਰਨਾ ਚਾਹੀਦਾ ਤਾਂ ਕਿ ਕਸਟਮਰ ਦਾ ਨੁਕਸਾਨ ਹੋਣ ਤੋਂ ਉਹਨੂੰ ਬਚਾਇਆ ਜਾ ਸਕੇ। ਹਰੇਕ ਚੀਜ਼ ਨੂੰ ਪ੍ਰੋਪਰ ਢੰਗ ਨਾਲ ਚੈੱਕ ਕਰਨਾ ਚਾਹੀਦਾ ਸਟੈਪ ਬਾਏ ਸਟੈਪ। ਕਿਸੇ ਵੀ ਚੀਜ਼ ਨੂੰ ਬਿਨਾਂ ਕੋਈ ਸੋਚੇ ਸਮਝੇ ਚੇਂਜ ਨਹੀਂ ਕਰਨਾ ਚਾਹੀਦਾ। ਅਤੇ ਇਸ ਤਰ੍ਹਾਂ ਜਿਹੜੀ ਕਾਰ ਲਾਈਨ ਦੇ ਵਿੱਚ ਹਰੇਕ ਚੀਜ਼ ਦਾ ਇੱਕ ਸਟੈਂਡਰਡ, ਆਪਾਂ ਇਹ ਕਹਿ ਸਕਦੇ ਹਾਂ ਵੀ ਕਿਲੋਮੀਟਰ 'ਤੇ ਜਾ ਕੇ ਉਹਦੀ ਸਰਵਿਸ ਜਾਂ ਰਿਪੇਅਰ ਹੋਣੀ ਜ਼ਰੂਰੀ ਹੁੰਦੀ ਹੈ। ਹਰੇਕ ਚੀਜ਼ ਨੂੰ ਇੱਕ ਉਹਦੇ ਸਮੇਂ ਮੁਤਾਬਕ, ਕੋਈ ਅੱਸੀ ਹਜ਼ਾਰ, ਕੋਈ ਚਾਲੀ ਹਜ਼ਾਰ, ਕੋਈ ਲੱਖ, ਕੋਈ ਇਸ ਤਰ੍ਹਾਂ ਟਾਈਮ ਟੂ ਟਾਈਮ ਉਹਦੀ ਸਰਵਿਸ, ਸਾਫ਼ ਸਫਾਈਆ ਜਾਂ ਰਿਪੇਅਰ ਕਹਿ ਸਕਦੇ ਹਾਂ ਆਪਾਂ, ਉਹਦਾ ਹੋਣਾ ਜ਼ਰੂਰੀ ਹੁੰਦਾ ਤਾਂ ਕਿ ਅੱਗੇ ਹੋਣ ਵਾਲੇ ਇੰਜਨ ਦੇ ਨੁਕਸਾਨ ਤੋਂ ਬਚਿਆ ਜਾ ਸਕਦਾ ਹੁੰਦਾ ਇਹਦੇ ਨਾਲ। ਹਰੇਕ ਚੀਜ਼ ਨੂੰ ਸਾਫ਼ ਅਤੇ ਵਧੀਆ ਢੰਗ ਨਾਲ ਫਿਟਿੰਗ ਕਰਨ ਨਾਲ ਉਹਦੀ ਲਾਈਫ ਵੀ ਵਧੀਆ, ਵਰਕਿੰਗ ਜਿਹੜੀ ਪਰਫੋਰਮੈਂਸ ਹੁੰਦੀ ਹੈ ਉਹ ਇੱਦੂ ਵੱਧਦੀ ਹੈ।